ਇੱਕ DSP ਰੈਂਕ ਦਾ ਅਧਿਕਾਰੀ ਟ੍ਰੈਫਿਕ ਨਿਯਮਾਂ ਨੂੰ ਛਿੱਕੇ ਟੰਗ ਕੇ ਜਿੱਥੇ 80-100 ਦੀ ਸਪੀਡ ਤੇ ਗੱਡੀਆਂ ਚੱਲਦੀਆਂ, ਫੋਰ ਲੇਨ ਦੇ ਉੱਪਰ ਰੋਂਗ ਸਾਈਡ ਆਵੇ ਤਾਂ ਕੀ ਕਹਿਣਾ ਚਾਹੋਗੇ? ਜੇਕਰ ਇਹੋ ਗਲਤੀ ਦਿਹਾੜੀਦਾਰ ਜਾਂ ਮਜ਼ਦੂਰ ਬੰਦਾ ਕਰੇ ਤਾਂ ਉਸ ਦਾ ਚਲਾਨ ਕੱਟਿਆ ਜਾ ਸਕਦਾ ਹੈ, ਪਰ DSP ਨੂੰ ਕੀ ਕਹਿਣਾ ਚਾਹੋਗੇ? ਮੇਰਾ ਇਸ ਵੀਡੀਓ ਨੂੰ ਸ਼ੇਅਰ ਕਰਨਾ ਕਿਸੇ ਨੂੰ ਬਦਨਾਮ ਕਰਨਾ ਨਹੀਂ। ਮੇਰਾ ਮਕਸਦ ਇਹੀ ਹੈ, ਇਸੇ ਕਰਕੇ ਨੰਬਰ ਪਲੇਟ ਛਪਾਈ ਗਈ ਹੈ। ਇੱਕ ਸਾਡੇ ਸਮਾਜ ਨੂੰ ਸੁਨੇਹਾ ਦੇਣਾ ਹੈ ਕਿ ਸਾਡੇ ਰੋਜ਼ ਸੜਕ ਹਾਦਸਿਆਂ ਦਾ ਕਾਰਨ ਬਣ ਰਹੇ ਕੱਲੇ-ਕੱਲੇ ਨੌਜਵਾਨ ਘਰਾਂ ਦੇ ਧੀ ਪੁੱਤ, ਉਹਨਾਂ ਨੂੰ ਕਿਵੇਂ ਬਚਾਇਆ ਜਾ ਸਕੇ। ਤੇ ਜੇਕਰ ਟ੍ਰੈਫਿਕ ਨਿਯਮਾਂ ਦੀ ਪੱਟੀ ਪੜ੍ਹਾਉਣ ਵਾਲੇ ਇਹ ਗਲਤੀ ਕਰਨਗੇ ਤਾਂ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ? ਤੁਸੀਂ ਵੀ ਆਪਣੀ ਜ਼ਿੰਮੇਵਾਰੀ ਦਾ ਫਰਜ਼ ਨਿਭਾਓ, ਇਸ ਸੁਨੇਹੇ ਨੂੰ ਘਰ ਘਰ ਤੱਕ ਪਹੁੰਚਾਓ। ਇਹ DSP ਸਿਰਫ 300 ਮੀਟਰ ਦਾ ਉੱਪਰ ਘੁੰਮ ਕੇ ਆਉਣ ਦੀ ਬਜਾਏ 500 ਮੀਟਰ ਰੋਂਗ ਸਾਈਡ ਜਾ ਰਿਹਾ। ਤਾਂ ਇਸ ਕਰਕੇ ਦੋਸਤੋ, ਫਰਜ਼ ਬਣਦਾ ਹੈ ਕਿ ਅਸੀਂ, ਚਾਹੇ ਉਹ DSP ਹੋਵੇ ਤੇ ਜਾਂ ਸਾਡਾ ਨਾਰਮਲ ਮਜ਼ਦੂਰ ਜਾਂ ਕਿਸਾਨ ਹੋਵੇ, ਤੇ ਜਿਹੜਾ ਬੰਦਾ ਗਲਤ ਆ, ਅਸੀਂ ਗਲਤ ਨੂੰ ਗਲਤ ਕਹੀਏ ਤਾਂ ਕਿ ਅਸੀਂ ਸਮਾਜ ਨੂੰ ਸਹੀ ਰਾਹ ਤੇ ਲਿਜਾ ਸਕੀਏ।